Panjab University ਦੇ ਵਿੱਚ ਖਾਸ ਤੌਰ ਤੇ ਜਿਹੜੀ ਨੌਜਵਾਨਾਂ ਦੀ ਜਥੇਬੰਦੀ ਸੱਥ, ਪਿਛਲੇ ਕੁਝ ਪੀਰੀਅਡ 'ਚ ਉਹਨਾਂ ਨੇ ਕਾਫੀ ਕਾਮਯਾਬੀਆਂ ਹਾਸਲ ਕੀਤੀਆਂ ਨੇ। ਬੜੀ ਸਾਫ਼ ਸੁਥਰੀ ਉਹਨਾਂ ਦੀ ਪਹੁੰਚ ਹੈ, ਬੜੇ ਉਹਨਾਂ ਦੇ ਆਊਟਸਪੋਕਨ ਉਹਨਾਂ ਦੇ ਬੁਲਾਰੇ ਵੀ ਨੇ, ਬੱਚੀਆਂ ਵੀ। ਔਰ ਜਿਵੇਂ ਉਹਨਾਂ ਦੀ ਵਾਈਸ ਪ੍ਰੈਜ਼ੀਡੈਂਟ ਦੀ ਇਲੈਕਸ਼ਨ ਇੱਕ ਨੌਜਵਾਨ ਨੇ ਪਿਛਲੇ ਦਿਨਾਂ 'ਚ ਜਿੱਤੀ, ਇਹਦੇ ਬਾਵਜੂਦ ਕਿ ਉਹਦੀ ਪਹਿਲਾਂ ਨੋਮੀਨੇਸ਼ਨ ਕੈਂਸਲ ਕਰਨ ਦੀ ਕੋਸ਼ਿਸ਼ ਕੀਤੀ ਗਈ, ਔਰ ਜਿਵੇਂ ਉਹਨਾਂ ਦੀ ਪਹੁੰਚ ਹੈ, ਉਹਨਾਂ ਨੇ ਜਸਵੰਤ ਸਿੰਘ ਖਾਲੜਾ ਆਈਡੀਅਲ ਉਹਦੇ ਥੱਲੇ ਚੋਣ ਜਿੱਤੀ। ਔਰ ਇਹ ਇੱਕ ਜਿਹੜੀ ਵੱਡੀ ਵਿਕਟਰੀ, ਕਿਉਂਕਿ ਇਹ ਹੁੰਦਾ ਦੁਸ਼ਮਣ ਤੁਹਾਡਾ ਵਾਟਰ ਟੈਸਟ ਕਰਦਾ ਅਲਟੀਮੇਟਲੀ। ਵੈਸੇ ਤਾਂ ਇਹਨਾਂ ਨੇ ਨਿਗਲਿਆ ਹੀ ਹੋਇਆ Panjab University ਨੂੰ, ਲੇਕਿਨ ਇਸ ਹਵਾਲੇ ਨਾਲ ਉਹ ਜਿਹੜਾ ਸੈਨੇਟਰਸ ਰਾਹੀਂ ਮਾ- ਚੋਣ ਚੋਣ ਦੇ ਥੱਲੇ ਮਾੜਾ ਮੋਟਾ ਪੰਜਾਬ ਦੇ ਨਾਲ ਕੋਈ ਰਬੋ ਰਾਬਤਾ ਵੀ ਨਿਕਲ, ਉਹਨੂੰ ਵੀ ਖਤਮ ਕਰਨ ਦੀ ਲਾਈਨ ਸੀ। ਜਦੋਂ ਪਹਿਲੀ ਫੁੰਕਾਰਾ ਮਾਰਿਆ ਨੌਜਵਾਨਾਂ ਨੇ ਔਰ ਪਹਿਲਾਂ ਉਹਨਾਂ ਨੇ ਕਿਹਾ ਜੀ ਅਸੀਂ ਵਾਪਸ ਲੈ ਲਿਆ, ਅਸੀਂ ਵਾਪਸ ਨਵਾਂ ਕ- ਉਹਦੇ 'ਚ ਫੇਰ ਉਸ ਕਿਸਮ ਦਾ ਰੋਲ ਕਚੋਲ। ਹੁਣ ਉਹਨਾਂ ਨੇ ਸਟੂਡੈਂਟਸ ਨੇ ਬੀਤੇ ਕੱਲ ਇੱਕ ਵੱਡਾ ਇਕੱਠ ਰੱਖਿਆ ਸੀ ਕਿ ਇਲੈਕਸ਼ਨਾਂ ਡਿਕਲੇਅਰ ਕਰੋ, ਸੈਨੇਟਰ ਜਿਹੜੇ ਸੈਨੇਟ ਦੇ ਮੈਂਬਰ ਚੁਣੇ ਜਾਣੇ ਨੇ, ਉਦੋਂ ਤੱਕ ਇਹ ਸਾਡਾ ਜਾਰੀ ਰਹੇਗਾ ਧਰਨਾ। ਔਰ ਤੁਸੀਂ ਦੇਖੋ, ਯੂਨੀਵਰਸਿਟੀ ਪੀਸਫੁਲ, ਹਰ ਪਾਸਿਓਂ ਸਪੋਰਟ ਸੀ। ਯੂਨੀਵਰਸਿਟੀ ਦੇ ਤਿੰਨ ਗੇਟਸ ਜਿਹੜੇ ਨੇ ਮੇਨ, ਉਹਨਾਂ ਨੇ ਬੰਦ ਕਰਤੇ ਵੀ ਅੰਦਰ ਆ ਹੀ ਨਹੀਂ ਸਕਦੇ। ਹੁਣ ਉੱਥੇ ਸਵਰਨ ਸਿੰਘ ਬੋਪਾਰਾਏ, ਜਿਹੜਾ ਖੁਦ ਸੈਕਟਰੀ ਹੈਲਥ ਰਿਹਾ ਹੈ ਸੈਂਟਰ ਦੇ ਵਿੱਚ ਵੀ, ਪੰਜਾਬੀ ਯੂਨੀਵਰਸਿਟੀ ਪਟਿਆਲੇ ਦਾ ਵਾਈਸ ਚਾਂਸ, ਉਹ ਸੀਨੀਅਰ ਜਿਹੜੇ ਨੇ ਉਹਨਾਂ ਨਾਲ ਡਿਬੇਟ ਆ ਕੇ ਕਰ, ਪੁਲਸੀਏ ਖੜੇ ਨੇ, ਉਹਨਾਂ ਨੇ ਕਿਹਾ ਜੀ ਅਸੀਂ ਤੁਹਾਨੂੰ ਅੰਦਰ ਵੜਨ ਨਹੀਂ ਦੇਣਾ, ਤਿੰਨ ਗੇਟ। ਔਰ ਫਿਰ ਜਦੋਂ ਹੁੰਦਾ ਹੈ, ਜਦੋਂ ਜੈਕਾਰੇ ਵੱਜਦੇ ਨੇ, ਸਟੂਡੈਂਟਸ ਨੇ ਕਿਹਾ ਵੀ ਠੀਕ ਹੈ, ਉਹਨਾਂ ਨੇ ਪੂਰਾ ਜਿਹੜਾ ਪੀਜੀਆਈ ਦੇ ਸਾਹਮਣੇ ਗੇਟ ਨੰਬਰ ਇੱਕ ਸੀ, ਉਹਨੂੰ ਉਹਨਾਂ ਨੇ ਧੱਕਾ ਮਾਰ ਕੇ ਦੂਜਾ ਕਰਕੇ ਸਟੂਡੈਂਟ ਜਿਹੜੇ ਨੇ ਉਹ ਅੰਦਰ ਆ ਵੜੇ। ਲਾਠੀਚਾਰਜ ਵੀ ਕੀਤਾ ਪੁਲਿਸ ਨੇ। ਔਰ ਇੰਨੀ ਵੱਡੀ ਗਿਣਤੀ ਦੇ ਵਿੱਚ ਸਪੋਰਟ ਸੀ ਆਲਮੋਸਟ ਸਾਰੀਆਂ ਪੋਲੀਟੀਕਲ ਪਾਰਟੀਆਂ ਦੇ। ਔਰ ਇਹ ਜਿਹੜੀ ਫੇਲਿਅਰ ਹੈ, ਇਹਦੇ ਚ ਅਸੀਂ, ਕਿਉਂਕਿ ਵਕਤ ਸੀਮਤ ਹੈ, ਪ੍ਰਕਾਸ਼ ਸਿੰਘ ਬਾਦਲ ਹੋਏ, ਕੈਪਟਨ ਅਮਰਿੰਦਰ ਹੋਏ, ਮੌਜੂਦਾ ਇਹਦਾ ਲਾਲੇ ਕੇਜਰੀਵਾਲ ਦਾ ਅ, ਜਿਹੜਾ ਮੁਤਬੰਨਾ ਹੋਏ, ਇਹ ਸਾਰੇ ਹੀ ਜ਼ਿੰਮੇਵਾਰ ਨੇ। ਇਹਨਾਂ ਦਾ ਇੰਟਰਸਟ ਪੈਸੇ ਇਕੱਠੇ ਕਰਨ ਚ ਹੈ, ਟੱਬਰਾਂ ਦੀਆਂ ਦੌਲਤਾਂ ਬਣਾਉਣੀਆਂ, ਹੋਟਲ ਦੂਜੇ ਤੀਜੇ ਬਣਾਉਣੇ। ਕਿਸੇ ਨੇ ਵੀ ਇੱਕ ਪਾਸੇ ਤਾਂ, ਔਰ ਅਸੀਂ ਦੇਖ ਰਹੇ ਹਾਂ ਵੀ ਇਸ ਤੋਂ ਪਹਿਲਾਂ ਚੰਡੀਗੜ੍ਹ ਜਿਹੜੀ EMPLOYEE ratio ਸੱਠ ਚਾਲੀ ਦੇ ਹਵਾਲੇ ਨਾਲ ਸੀ, ਉਹ ਉਹਨਾਂ ਨੇ ਖਤਮ ਕੀਤੀ। ਸਿਕਿਉਰਿਟੀ ਦੇ ਨਾਂ ਥੱਲੇ ਚੰਡੀਗੜ੍ਹ ਗਿਆਂ ਦੇ ਨਾਲ ਜੋ ਉਹ ਕਰਦੇ ਨੇ, ਉਹ ਆਪਣੀ ਥਾਂ ਤੇ ਹੈ। ਸੋ ਇਹ ਜਿਹੜਾ ਬਹੁਤ ਵੱਡਾ ਇਕੱਠ ਹੋਇਆ ਨੌਜਵਾਨਾਂ ਦਾ, ਬੱਚੇ ਬੱਚੀਆਂ ਦਾ, ਔਰ ਖੁਸ਼ੀ ਇਸ ਗੱਲ ਦੀ ਹੈ ਕਿ ਭਾਈ ਸਾਡੀਆਂ ਬੱਚੀਆਂ ਵੀ ਉਹ ਇਸ ਦੇ ਉੱਤੇ ਵੋਕਲ ਨੇ।